ਜੀ ਜਿਨ੍ਹਾਂ ਦੇ ਪਰਥਾਏ ਆਪਾਂ ਤਿੰਨ ਦਿਨ ਦੇ ਜੋੜ ਮੇਲੇ ਸ਼ਾਮਲ ਹੋਏ ਆ ਅੱਜ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋਣੀ ਆ ਤੇ ਮੈਂ ਬੈਠਾ ਸੋਚਦਾ ਸੀ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਨੇ ਉਸ ਵੇਲੇ ਬੜੀ ਵੱਡੀ ਕਿਰਪਾ ਸਾਡੇ ਸਾਰਿਆਂ ਤੇ ਕਲਜੀ ਜੀਵਾ ਤੇ ਕੀਤੀ ਗੁਰੂ ਨਾਨਕ ਦੇ ਪਾਤਸ਼ਾਹ ਦੇ ਪ੍ਰਕਾਸ਼ ਤੋਂ ਪਹਿਲਾਂ ਵੀ ਇੱਥੇ ਲੋਕ ਕੀਰਤੀ ਕਰਦੇ ਸੀ ਮਹਾਵਲੀ ਆਤਮ ਮਹਾਵਲੀ ਆਪਣੇ ਆਪਣੇ ਢਾਂਗ ਤੇ ਫਲਸਫੇ ਦੇ ਅਨਸਾਰ ਲੋਕਾਂ ਨੂੰ ਧਰਮ ਦੇ ਵਿੱਚ ਵੰਡੀਆਂ ਪਾ ਕੇ ਜਾਤ ਪਾਤ ਦੇ ਵਿੱਚ ਵੰਡ ਕੇ ਓਜ ਦੀਜ ਵਿੱਚ ਵੰਡ ਕੇ ਉਹ ਲੋਕਾਂ ਨੂੰ ਆਪਣੇ ਢਾਂਗ ਦੇ ਨਾਲ ਆਪਣੇ ਨਾਲ ਜੋੜਦੇ ਸੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਉਸ ਪਵਿੱਤਰ ਸultanpur Lodhi ਦੀ ਧਰਤੀ ਤੋਂ ਸਭ ਤੋਂ ਵੱਡਾ ਸਿਧਾਂਤ ਸਾਨੂੰ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕੀਤਾ ਤੇ ਉਸ ਵੇਲੇ ਦੇ ਲੋਕਾਂ ਨੇ ਧਾਰਮਿਕ ਤੌਰ ਤੇ ਜਿਹੜੇ ਬੰਦੇ ਹੋਏ ਸੀ ਸਤਗੁਰਾਂ ਦਾ ਵਿਰੋਧ ਵੀ ਕੀਤਾ ਪਰ ਗੁਰੂ ਸਾਹਿਬ ਦੀ অপার ਕਿਰਪਾ ਸੀ ਸਤਗੁਰਾਂ ਨੇ ਸਾਰਿਆਂ ਨੂੰ ਸਿੱਖਿਆ ਗੁਰ ਸ਼ਬਦ ਰਾਹੀਂ ਦਿੱਤੀ ਤੇ ਮੈਂ ਬੈਠਾ ਸੋਚਦਾ ਸੀ ਗੁਰਨਾਨਕ ਦੇਵ ਪਾਤਸ਼ਾਹ ਜੀ ਨੇ ਕਿੱਡਾ ਵੱਡਾ ਸਿੱਖਾਂ ਲਈ ਕਰਤਾਰਪੁਰ ਦੀ ਧਰਤੀ ਤੇ ਲੰਮਾ ਸਮਾਂ ਆਪਣਾ ਸਮਾਂ ਖੀਲਾ گزار ਕੇ ਉਹ ਨਗਰ ਸ਼ਹਿਰ ਬਸਾਇਆ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਕਿਰਪਾ ਕਰਕੇ ਗੁਰਨਾਨਕ ਦੇਵ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਉਹ ਪਵਿੱਤਰ ਧਰਤੀ ਬਸਾਉਣੀ ਕੀਤੀ ਜਿਹੜੀ ਹਮੇਸ਼ਾ ਉਸ ਵਾਸਤੇ ਜੁਗਾ ਜਗੰਤਰ ਉੱਥੇ ਲੋਕਾਂ ਨੇ ਨਮਸਕਾਰ ਕਰਕੇ ਨਤਮਸਤਕ ਹੋ ਕੇ ਆਪਣੇ ਇਸ ਕਾਲਯੁਗ ਦੇ ਸਮੇਂ ਨੂੰ ਗੁਰੂ ਸਾਹਿਬ ਦੇ ਲੇਖੇ ਲਾਉਣੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਪਵਿੱਤਰ ਧਰਤੀ ਗੋਇੰਦਵਾਲ ਦੀ ਧਰਤੀ ਸਥਾਪਿਤ ਕੀਤੀ ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸ੍ਰੀ ਹਰਮੰਦਰ ਸਾਹਿਬ ਦੀ ਰਚਨਾ ਕੀਤੀ ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕਰਕੇ ਉਹ ਪਵਿੱਤਰ ਜਿਹੜੀ ਤਰਨ ਤਾਰਨ ਦੀ ਧਰਤੀ ਉਹ ਸਥਾਨ ਗੁਰੂ ਸਾਹਿਬ ਜੀ ਨੇ ਸਾਨੂੰ ਸੋਮੇ ਬਖਸ਼ਿਸ਼ ਕੀਤੀ ਮੇਰਾ ਕਹਿਣ ਤੋਂ ਭਾਵ ਉਹ ਗੁਰਸਥਾਨ ਸਤਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਤਾਪਤ ਕੀਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੜੀ ਵੱਡੀ અપਾਰ ਕਿਰਪਾ ਕੀਤੀ ਸਾਰੀ ਧਰਤੀ ਤੇ ਜਿੱਥੇ ਜਿੱਥੇ ਵੀ ਪੈਰ ਪਾਏ ਉਹ ਧਰਤੀਆਂ ਸਾਰੀਆਂ ਅੱਜ ਪੂਜਣ ਯੋਗ ਹੋ ਗਈਆਂ ਗੁਰੂ ਹਰ ਰਾਜ ਸਾਹਿਬ ਮਹਾਰਾਜ ਨੇ ਬੜੇ ਬਰਪਕਾਰ ਕੀਤੇ ਪਵਿੱਤਰ ਕੁਰਬਾਨੀ ਦਾ ਸਤਕਾਰ ਮਹਾਰਾਜਿਆਂ ਦੀ ਜ਼ਿੰਦਗੀ ਜੀਉਣਾ ਅਤਿਆਦਿਕ ਸਰਬੱਤ ਦੇ ਭਲੇ ਲਈ ਉਸ ਵੇਲੇ ਦਵਾਖਾਨੇ ਸਫਾਖਾਨੇ ਚਲਾਉਣੇ ਇਹ ਕਿਰਪਾ ਕਰਕੇ ਸਤਗੁਰੂ ਜੀ ਨੇ ਸਾਨੂੰ ਵਰਕਸ਼ ਕੀਤੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਭਾਵੇਂ ਛੋਟੀ ਅਵਸਥਾ ਗੁਰੂ ਸਾਹਿਬ ਨੇ ਕਿੰਡੀ ਵੱਡੀ ਕਿਰਪਾ ਕੀਤੀ ਦਿੱਲੀ ਦੀ ਧਰਤੀ ਤੇ ਉਸ ਸਥਾਨ ਤੇ ਜਿਹੜਾ ਸਥਾਨ ਹਮੇਸ਼ਾ ਵਾਸਤੇ ਪੂਜਣ ਯੋਗ ਹੋ ਗਿਆ ਸੋ ਮੇਰਾ ਕਹਿਣ ਤੋਂ ਪਾਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਲੇ ਸਥਾਪਿਤ ਕੀਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਨੇ ਇਸ ਕਾਜਲੋਕ ਦੇ ਜਹਾਜ਼ ਕਾਜਲੋਕ ਦੇ ਲੋਕਾਂ ਨੂੰ ਤਾਰਨ ਵਾਸਤੇ ਜਿੱਥੇ ਸਤਗੁਰਾਂ ਨੇ ਆਪਣਾ ਸਮੁੱਚਾ ਸਰਵਾਂਸ ਵਾਰਿਆ ਉੱਥੇ ਸਤਗੁਰਾਂ ਨੇ ਸਾਨੂੰ ਸੰਦੇਸ਼ ਵਾਚੇ ਕੀਤਾ ਸੀ ਜਿਹਦੇ ਬਾਰੇ ਹੁਣੇ ਬਾਬਾ ਜੀ ਤੁਹਾਡੇ ਨਾਲ ਸਾਂਝ ਪਾ ਕੇ ਗਏ ਆ ਉਹ ਸੰਦੇਸ਼ ਸੀ ਗੁਰਸ਼ਬਦ ਦਾ ਸੰਦੇਸ਼ ਉਹ ਆਦੇਸ਼ ਸੀ ਗੁਰੂ ਸਾਹਿਬ ਜੀ ਨੇ ਕੀਤਾ ਕਿ ਗੁਰੂ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਕਰਕੇ ਜਾਣਣਾ ਇਹਦੀ ਸਿੱਖਿਆ ਅਨਸਾਰ ਆਪਣਾ ਜ਼ਿੰਦਗੀ ਜਿਉਣੀ ਤੇ ਪੁੱਛਿਆ ਸਤਿਗੁਰੂ ਜੀ ਜਿਲੇ ਸਤਖੰਡ ਨੂੰ ਫਿਰ ਆ ਜਾਣ ਲੱਗੇ ਸਤਿਗੁਰੂ ਜੀ ਤੁਹਾਡੇ ਦਰਸ਼ਨ ਕਿੱਥੋਂ ਕਰਨੇ ਤੇ ਸਤਿਗੁਰੂ ਜੀ ਨੇ ਸਰਲ ਅਵਸਥਾ ਵਿੱਚ ਸਰਲ ਪ੍ਰਵਾਹਾ ਦੇ ਵਿੱਚ ਦੱਸਤਾ ਕਿ ਅੰਮ੍ਰਿਤ ਮੇਲੇ ਨਿਤਨੇਮ ਕਰਕੇ ਪੰਜਾਂ ਪਿਆਰਿਆਂ ਨੂੰ ਗੁਰੂ ਰੂਪ ਜਿਹੜੇ ਆ ਉਹਨਾਂ ਨੂੰ ਫਤਿਹ ਬੁਲਾ ਲਿਓ ਮੈਂ ਉੱਥੇ ਹੋਊਂਗਾ ਤੇ ਸਤਿਗੁਰੂ ਜੀ ਤੇ ਸਤਿਗੁਰੂ ਜੀ ਜੇ ਮਾਂਜ ਸਿੰਘ ਨਾਮ ਲੈਣ ਤੇ ਸਤਿਗੁਰੂ ਜੀ ਕਹਿੰਦੇ ਤਿਆਰ ਪਰ ਤਿਆਰ ਹੋ ਕੇ ਅਮਰਤਬਿਲਾ ਸਾਹਮ ਕੇ ਆ ਚੁਗਲ ਜੀ ਨੂੰ ਆਪਾਂ ਸ਼ੀਸ਼ਾ ਕਹਿੰਦੇ ਇਹਦੇ ਵਿੱਚ ਫਤੇ ਬੁਲਾਦੇ ਮੈਂ ਤੇਰੇ ਦਰਸ਼ਨ ਤੂੰ ਮੇਰੇ ਦਰਸ਼ਨ ਕਰੇਗਾ ਇਹ ਇਹ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਕਿ ਮੇਰੀ ਆਤਮਾ ਗੁਰੂ ਗ੍ਰੰਥ ਦੇ ਵਿੱਚ ਮੇਰਾ ਸੂ ਸਰੀਰ ਗੁਰੂ ਪੰਥ ਦੇ ਵਿੱਚ ਸੋ ਇਹਦੇ ਇਸ ਸਿਧਾਂਤ ਤੇ ਉੱਤੇ ਸੰਤ ਬਾਬਾ ਜਵਾਰਦਾਸ ਜੀ ਦੇਖੋ ਕਿੰਨੀ ਵੱਡੀ ਦ੍ਰਿਸ਼ਟੀ ਸੀ ਮਨੁੱਖਾਂ ਦੇ ਤੂੰ ਤਾਂ ਜਲ ਦੀ ਸੇਵਾ ਕਰਦੇ ਸੀ ਜਾਨਵਰਾਂ ਦੇ ਵਿੱਚੋਂ ਵੀ ਉਹਨਾਂ ਨੇ ਉਸ ਕੁਦਰਤ ਨੂੰ ਜਾਣਿਆ ਜਿਨ੍ਹਾਂ ਨੂੰ ਜਲ ਦੀ ਸੇਵਾ ਕਰਕੇ ਕਿਉਂਕਿ ਉਦੋਂ ਹੁੰਦਾ ਸੀ ਆਮ ਜਿਹੜੇ ਜ਼ਿਮੀਂਦਾਰ ਪ੍ਰਾਰਥਨ ਵੇਲੇ ਜਾਣਦੇ ਆ ਕਹਣਾ ਚਾਹ ਲੈ ਕਰੈਲ ਹੋਰ ਬਾ ਲੈਨੇ ਆ ਓਏ ਮੇਰਾ ਕਹਿਣ ਤੋਂ ਭਾਵ ਉਹਨਾਂ ਨੇ ਸਮੁੱਚੀ ਮਨੁੱਖਤਾ ਦੇ ਨਾਲ-ਨਾਲ ਇਸ ਕੁਦਰਤ ਦੇ ਵਿੱਚ ਵੀ ਉਸ ਨਜ਼ਾਰੇ ਨੂੰ ਤੱਕਿਆ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ ਕੀਤਾ ਸੀ ਸੋ ਮਹਾਂ ਤਪਸਵੀ 100 ਸਾਲ ਬੀਤਣ ਤੋਂ ਬਾਅਦ ਅੱਜ ਵੀ ਜੋੜ ਮੇਲੇ ਲੱਗ ਰਹੇ ਇਹ ਕਾਰਨ ਕੀ ਆ ਇਹ ਉਹ ਕਾਰਨ ਆ ਜਿਹੜਾ ਸਤਿਗੁਰ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤਾ ਸੀ ਇਸ ਪਵਿੱਤਰ ਧਰਤੀ ਦੇ ਉੱਤੇ ਜਿਉਂ ਲੋਹਾ ਤਰਿਓ ਸੰਗ ਕਾਸ਼ਟ ਲਾਗ ਸ਼ਬਦ ਗੁਰੂ ਹਰ ਪਾਵੇਗੋ ਕਹਿੰਦੇ ਫਿਰ ਲੋਹਾ ਤਾਂ ਲੱਕੜ ਨਾਲ ਤਰਦਾ ਕਹਿੰਦੇ ਸ਼ਬਦ ਨਾਲ ਲੱਗੇਗਾ ਤੇ ਤੈਨੂੰ ਮੈਂ ਹਮੇਸ਼ਾ ਵਾਸਤੇ ਆਪਣੇ ਨਾਲ ਸੰਭਾਲੂਗਾ ਤੇ ਬਾਬਾ ਜੀ ਨੇ ਤਪੱਸਿਆ ਕਰਕੇ ਇਹ ਮਹਾਨ ਅਸਥਾਨ ਜੇਸ ਮਹਾਨ ਅਸਥਾਨ ਦੀ ਸੇਵਾ ਦੇਖੋ ਕਿਉਂਕਿ ਮੈਂ ਇਸ ਹਲਕੇ ਦਾ ਰਹਿਣ ਵਾਲਾ ਇਹੋ ਹੀ ਮੇਰਾ ਹਲਕਾ ਮੈਂ ਪਹਿਲਾਂ ਵੀ ਆਉਂਦਾ ਰਿਹਾ ਤੇ ਪਹਿਲਾਂ ਵੀ ਸੇਵਾ ਕਰਨ ਵਾਲਿਆਂ ਨੇ ਚਲੋ ਬਹੁਤ ਵੱਡੀ ਸੇਵਾ ਨਿਭਾਈ ਪਰ ਜਿਹੜੀ ਇੱਕ ਗੁਰਮਤੀ ਮੈਂ ਕਹਿੰਦਾ ਸਮਝਦਾ ਰੀਤ ਜੋ ਪੂਰਨ ਤੌਰ ਦੇ ਉੱਤੇ ਇਸ ਅਸਥਾਨ ਦੇ ਉੱਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਇਹ ਜਾਤਾ ਪ੍ਰਬੰਧ ਆਇਆ ਤਾਦਾ ਇਹ ਪ੍ਰਬੰਧ ਅੱਜ ਮੈਂ ਦੇਖਦਾ ਗੁਰਮਤਿ ਪ੍ਰਣਾਇ ਅਮਰ ਸੰਚਾਰ ਵੀ ਹੁੰਦੇ ਕਥਾ ਕੀਰਤਨ ਦੀਆਂ ਇੱਥੇ ਉਹ ਵੀ ਝੜੀਆਂ ਲੱਗਦੀਆਂ ਇਹ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਆ ਇਹ ਮਹਾਨ ਜਥੇਬੰਦੀ ਕੁਝ ਜਥੇਬੰਦੀਆਂ ਆਪਣੇ ਆਪ ਬਣਦੀਆਂ ਕਈ ਮਹਾਨਤਾ ਦੇ ਡੇਰੇ ਆ ਪਰ ਕੁਝ ਜਥੇਬੰਦੀਆਂ ਸਾਡੀਆਂ ਆਦ ਕਾਲ ਤੋਂ ਗੁਰੂ ਕਾਲ ਤੋਂ ਚੱਲ ਰਹੀਆਂ ਜਿਨ੍ਹਾਂ ਦੇ ਵਿੱਚ ਦਮਦਮੀ ਟਕਸਾਲ ਜਿਨ੍ਹਾਂ ਦੇ ਮੁਖੀ ਉਸ ਮੇਲੇ ਦੇ ਅਮਰ ਸ਼ਹੀਦ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਦੁੱਤੀ ਸ਼ਹੀਦ ਉਹ ਬਾਬਾ ਦੀਪ ਸਿੰਘ ਜੀ ਨੇ ਇੱਕ ਤਕਸਾਲ ਸਾਨੂੰ ਬਖਸ਼ਿਸ਼ ਕੀਤੀ ਸੀ ਮੈਨੂੰ ਇਸ ਗੱਲ ਦੀ ਵੀ ਹਮੇਸ਼ਾ ਖੁਸ਼ੀ ਤੇ ਤਸੱਲੀ ਰਹਿੰਦੀ ਕਿ ਇਸ ਜਥੇਬੰਦੀ ਨੇ ਆਪਣੀ ਨਵੇਕਲੀ ਪਹਿਚਾਨ ਕਿਹੜੀ ਨਵੇਕਲੀ ਪਹਿਚਾਨ ਜਿਹੜੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਿਰ ਦੇ ਕੇ ਪਾਈ ਸੀ ਅੱਜ ਵੀ ਨਿਰੰਤਰ ਉਹ ਜਾਰੀ ਆ ਅੱਜ ਵੀ ਗੁਰਸ਼ਬਦ ਰੂਪ ਦੇ ਵਿੱਚ ਜਿੱਥੇ ਪੰਜਾਂ ਪਿਆਰਿਆਂ ਦੇ ਸਾਹਮਣੇ ਹੋ ਕੇ ਠੰਡੇ ਬਾਟੇ ਦੀ ਪੌਲ ਉਹ ਸੰਗਤਾਂ ਨੂੰ ਵਖਸ਼ਿਸ਼ ਕਰਦੇ ਉਥੇ ਕਥਾ ਕੀਰਤਨ ਵੀ ਕਰਦੇ ਤੇ ਜਿਸਲੇ ਕਿਤੇ ਪੀੜਾ ਪੈ ਗਈ ਫਿਰ ਸਿਰ ਦੇਣ ਤੋਂ ਵੀ ਹੁੰਦੇ ਨਹੀਂ ਲੰਬੇ ਇਹ ਜੋ ਕਾਰਨ ਆ ਕਿ ਤਿੰਨ ਅਮਰ ਸ਼ਹੀਦ ਜਿਨ੍ਹਾਂ ਵਿੱਚ ਆਪਾਂ 20ਵੀਂ ਸਦੀ ਦੇ ਮਹਾਨ ਸ਼ਹੀਦ 21ਵੀਂ ਸਦੀ ਦੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਜੇ ਸਮਾਂ ਆਇਆ ਲੋਕ ਪੁੱਛਦੇ ਸੀ ਬਾਬਾ ਜੀ ਕੀ ਬਣੂ ਕਹਿੰਦੇ ਇੱਥੇ ਕਾਲ ਤਖਤ ਦੇ ਮੁਰੇ ਮਰਜੀਬੜਿਆ ਨੇ ਸਜਾ ਮਰਜੀਬੜਿਆ ਨੇ ਸੌ ਚੱਕੀ ਸੀ ਸਮਾਂ ਆਉ ਦਾ ਪਤਾ ਲੱਗੂਗਾ ਕਿ ਕਿਹੜੇ ਹੁਣ ਉਸ ਸੌ ਦੇ ਉੱਤੇ ਪੂਰੇ ਉੱਤਰ ਦੇ ਮੇਰਾ ਕਹਿਣ ਤੋਂ ਭਾਵ ਇਹ ਮਹਾਨ ਜਸੇਬੰਦੀ ਦੀਆਂ ਪੈੜਾਂ ਅੱਜ ਦੇਸ਼ ਵਿੱਚ ਨਹੀਂ ਵਿਦੇਸ਼ ਦੇ ਵਿੱਚ ਵੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਉੱਥੇ ਵੀ ਸਿੱਖੀ ਦੀ ਮਹਿਕ ਅੱਜ ਉੱਥੇ ਵੀ ਫਲਾ ਰਹੀ ਉਹ ਕਿਹੜੀ ਉਹ ਸਰੀਰ ਦੀ ਕੀਰਤੀ ਨਹੀਂ ਤਨ ਕਰਕੇ ਦੇਖੋ ਕਿੰਨਾ ਵੱਡਾ ਸਤਿਗੁਰੂ ਜੀ ਦਾ ਪਰਪਕਾਰ ਬੜਾ ਸਿੰਪਲ ਸਿੰਪਲ ਸਧਾਰਨ ਜੀਵਨ ਤੇ ਸਿੱਖ ਦੇ ਬੱਲੇ ਸਧਾਰਨ ਜੀਵਨ ਦਾ ਸਤਿਗੁਰੂ ਜੀ ਨੇ ਸਾਨੂੰ ਵਕਤ ਦਿੱਤਾ ਸੀ ਥੋੜਾ ਖਾਣਾ ਆਹਾਰ ਚੰਗਾ ਰੱਖਣਾ ਥੋੜਾ ਸੌਣਾ ਜਿਹੜਾ ਥੋੜਾ ਖਾਂਦਾ ਥੋੜਾ ਸੌਂਦਾ ਸਵਾਸਾਂ ਦੀ ਪੂੰਜੀ ਵੀ ਬਾਦੀ ਆ ਤੇ ਗੁਰੂ ਦੇ ਲੇਖੇ ਵੀ ਲੱਗਦੀ ਆ ਤੇ ਮਹਾਪੁਰਸ਼ ਸਵਾਸ ਸਵਾਸ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਦੇ ਪਾਤਰ ਆ ਮੈਂ ਜਿੱਥੇ ਅੱਜ ਉਹ ਮਹਾਨ ਤਪਸਵੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁਣਾ ਉੱਥੇ ਮੈਂ ਕਾਮਨਾ ਵੀ ਕਰਦਾ ਸਤਗੁਰੂ ਜੀ ਸਾਨੂੰ ਸਾਰਿਆਂ ਨੂੰ ਜਿਹੜਾ ਤੁਸੀਂ ਆਦੇਸ਼ ਕੀਤਾ ਸੀ ਪਵਿੱਤਰ ਗੁਰਵਾਲੇ ਦੇ ਲੜ ਲੱਗਣ ਦਾ ਆ ਹੁਣੇ ਬਾਬਾ ਜੀ ਨੇ ਤੁਹਾਡੇ ਨਾਲ ਇਸ ਜੇਟ ਮਹੀਨੇ ਦੇ ਜਿਹੜੇ ਸੰਦੇਸ਼ ਬਖਸ਼ਿਸ਼ ਕੀਤੇ ਪਹਿਲਾ ਸਮਾਂ ਜਿਹੜਾ ਸੀ ਉਸ ਵੇਲੇ ਸੰਗਰਾਂਦ ਨੂੰ ਆਉਂਦੇ ਸੀ ਲੋਕ ਪੰਡਤਾਂ ਕੋ ਮੌਲਵੀਆਂ ਕੋ ਜਾਂਦੇ ਸੀ ਗੁਰੂ ਸਾਹਿਬ ਜੀ ਨੇ ਕਿੱਡਾ ਪਵਿੱਤਰ ਸਿਧਾਂਤ ਬਖਸ਼ਿਸ਼ ਕਰਕੇ 12 ਸੰਦੇਸ਼ ਬਖਸ਼ਿਸ਼ ਕੀਤੇ ਸਿੱਖਾਂ ਤੇਰੀ ਰੋਜ਼ ਹੀ ਸੰਗਰਾਹ ਦਿਆਂ ਜੇ ਬੁਸ਼ਰਤੇ ਗੁਰਸ਼ਾਹ ਦੀ ਤਾਬੇ ਆ ਜਾਏ ਸੋ ਮੈਂ ਅੰਤ ਦੇ ਵਿੱਚ ਇਸ ਹਲਕੇ ਦਾ ਮੈਂਬਰਾਂ ਲੰਬੇ ਅਰਸੇ ਤੋਂ ਬਾਬਾ ਜੀ ਨੂੰ ਇਹਨਾਂ ਦੇ ਸਮੁੱਚੇ ਪ੍ਰਬੰਧ ਨੂੰ ਜਿਉ ਆਇਆਂ ਆਖਦਾ ਧੰਨਵਾਦ ਕਰਦਾ ਕਿ ਜਿਹੜਾ ਗੁਰ ਸੰਦੇਸ਼ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਬਖਸ਼ ਕੀਤਾ ਸੀ ਪੀਵੋ ਪਹੁਲ ਖੰਡੇ ਤਾਰ ਹੋਏ ਜਨਮ ਸਹਿਲਾ ਇਸ ਪਵਿੱਤਰ ਧਰਤੀ ਤੇ ਅਮਰ ਸੰਚਾਰ ਤੇ ਕਥਕ ਕੀਰਤਨ ਦੀ ਜਿਹੜੀ ਉਹ ਛੈ ਪਰ ਲੱਗਦੀ ਆ ਉਹ ਹਮੇਸ਼ਾ ਬਾਸ ਤੇ ਚੱਲਦੀ ਰਹੇ ਸਮੂਹਜ ਤੌਰ ਤੇ ਸਾਰੇ ਮਹਾਪੁਰ ਸਤਕਾਰ ਜੋ ਗਿਆ ਜਿਹੜੇ ਸਾਰੇ ਇੱਥੇ ਪਹੁੰਚੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਦੇਖੋ ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ ਗੱਲ ਹੋ ਜਾਂਦੀ ਆ ਮੈਂ ਅਕਸਰ ਸਟੇਜ ਤੇ ਕਹਿੰਦਾ ਹੁੰਨਾ ਕਿ ਪ੍ਰਧਾਨ ਭਾਵੇਂ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਤਾਂ ਕਲੇਮ ਹੀ ਨਹੀਂ ਕਦੇ ਕੀਤਾ ਸੇਵਾਦਾਰ ਹੀ ਕਲੇਮ ਕਰਦਾ ਪਰ ਇਹ ਤਕਸਾਲ ਜਿਹੜੀ ਆ ਇਹ ਤਕਸਾਲ ਪੂਜਣਯੋਗ ਪੂਜਣਯੋਗ ਇਸ ਕਰਕੇ ਆ ਕਿ ਜਿਸ ਵੇਲੇ ਵੀ ਲੋੜ ਪਈ ਚਾਹੇ ਗੁਰੂ ਪੰਥ ਨੂੰ ਤੇ ਚਾਹੇ ਗੁਰੂ ਗ੍ਰੰਥ ਨੂੰ ਉਸ ਵੇਲੇ ਮੋਰੇ ਹੋ ਕੇ ਵਿਚਰੇ ਆ ਸੋ ਇਹ ਸ਼੍ਰੋਮਣੀ ਕਮੇਟੀ ਵੱਲੋਂ ਹਮੇਸ਼ਾ ਹੀ ਤੇ ਜਿੱਥੇ ਕਹਿੰਦੇ ਬੇਨਸਾਬੀ ਉੱਥੇ ਵੀ ਖੜੇ ਵੀ ਹੋ ਜਾਂਦੇ ਆ ਮੇਰੇ ਨਾਲ ਵੀ ਭੇੜਦੇ ਨਹੀਂ ਮੈਨੂੰ ਵੀ ਸਿੱਖਿਆ ਦਿੰਦੇ ਆ ਤੇ ਉਹ ਸਿੱਖਿਆਵਾਂ ਨਿਜ ਦੀਆਂ ਨਹੀਂ ਉਹ ਇਸ ਕਰਕੇ ਨਹੀਂ ਕਿ ਉਹਦੇ ਪਿੱਛੇ ਨੇਜ ਆ ਜਾਂ ਉਹਦੇ ਪਿੱਛੇ ਕੋਈ ਜਾਤੀ ਗਰ ਜਾਂ ਉਹ ਸਿਧਾਂਤਕ ਜਿਹੜੀਆਂ ਗੱਲਾਂ ਆ ਉਹ ਕਰਦੇ ਆ ਹਮੇਸ਼ਾ ਹੀ ਮੈਂ ਇਸ ਕਰਕੇ ਧੰਨਵਾਦ ਕਰਦਾ ਸਾਰੀ ਜਥੇਬੰਦੀ ਦਾ ਮਹਾਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸੰਤ ਮਹਾਪੁਰਖ ਅਤੇ ਜਥੇਬੰਦੀ ਦਮਦਮਾ ਟਕਸਾਲ ਦੇ ਮਹਾਪੁਰਖ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦਾ ਸਨਮਾਨ ਕਰ ਰਹੇ ਬੋਲੇ ਈ ਸੋ ਨਿਹਾਲ